ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਭੁੱਲਰ ਡੇਅਰੀ ਫਾਰਮ ਕਾਲੀਆ ਦੇ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਮੌੜ ਮੰਡੀ। ਮੌੜ ਮੰਡੀ ਜ਼ਿਲ੍ਹਾ ਬਠਿੰਡਾ, ਹਰ ਵੀਹ ਤਰੀਕ ਨੂੰ ਲੱਗਦੀ ਹੈ, ਮਹੀਨੇ ਦੇ ਵਿੱਚ ਇੱਕ ਵਾਰ ਵੀਹ ਤਰੀਕ ਨੂੰ। ਪਰ ਬਹੁਤ ਜ਼ਿਆਦਾ ਰਸ਼ ਹੈ, ਵੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਡੰਗਰ ਆਉਂਦਾ, ਚੋਟੀ ਦਾ ਡੰਗਰ ਆਉਂਦਾ ਵੀ ਠੀਕ ਸਾਰੇ ਆਉਂਦੇ, ਪਰ ਚੋਟੀ ਦਾ ਡੰਗਰ ਵੀ ਸਿਰੇ ਸਿਰੇ ਦੇ ਆਉਂਦੀਆਂ ਮੱਝਾਂ ਇੱਥੇ, ਤੇ ਰੇਟ ਵੀ ਕਾਫੀ ਆ। ਤੇ ਬਾਕੀ ਦੋਸਤੋ, ਹੱਥ ਜੋੜ ਕੇ ਬੇਨਤੀ ਆ ਵੀ ਗਾਣਾ ਕੱਢਿਆ ਕਰੋ, ਪੂਰੀ ਵੀਡੀਓ ਵੇਖਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ ਜੇ ਕੋਈ ਗਲਤੀ ਹੁੰਦੀ। ਤੇ ਇੱਕ ਰਿਕੁਐਸਟ ਆ ਤੁਹਾਡੇ ਘਰ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਬਾਈ ਕਿੱਥੇ ਤਰਨ ਤਾਰਨ, ਕਿੱਥੇ ਬਠਿੰਡਾ, ਬਠਿੰਡੇ ਤੋਂ ਮਾਸਾ ਗਾਂਹ ਹੀ ਪੈਂਦੀ ਤੇ ਤੜਕੇ ਤੁਰਨਾ ਪੈਂਦਾ। ਤੇ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਸਾਨੂੰ ਹੌਸਲਾ ਹੋ ਜਾਂਦਾ ਇਸ ਚੀਜ਼ ਦਾ ਵੀ ਵੇਂਦੇ ਆ। ਬੇਨਤੀ ਆ ਤੁਹਾਡੇ ਗਾੜੀ, ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਕਰਿਆ ਕਰੋ। ਤੇ ਇੱਕ ਸਕਿੰਟ ਤੁਹਾਡਾ ਲੱਗਦਾ ਉਹ ਲਾਲ ਜੇ ਤੇ ਮੁੱਕੀ ਮਾਰਨ ਨੂੰ, ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ। ਮੰਡੀ 'ਚ ਵੇਖ ਸਕਦੇ ਹੋ ਤੁਸੀਂ, ਬਹੁਤ ਭੀੜ ਆ ਤੇ ਬਹੁਤ ਜ਼ਿਆਦਾ ਰਸ਼ ਆ। ਤੇ ਆਓ ਮਿਲਦੇ ਆ ਵੀਡੀਓ 'ਚ। ਲਓ ਦੋਸਤੋ, ਮੌੜ ਮੰਡੀ ਪਹੁੰਚੇ ਆ, ਵੀਹ ਤਰੀਕ ਨੂੰ ਮਹੀਨੇ ਦੀ ਲੱਗਦੀ ਆ। ਤੇ ਗਾਂ ਐਚ ਐਫ ਬੋਦੀ ਵਾਲੀ ਗਾਂ, ਤੇ ਚੰਗੀ ਬੇਲ, ਚੰਗੀ ਲੰਥ, ਤੇ ਆਰਡਰ ਕੁਆਲਿਟੀ ਚੈੱਕ ਕਰੋ ਤੁਸੀਂ, ਬਹੁਤ ਸ਼ਾਨਦਾਰ ਆਰਡਰ ਕੁਆਲਿਟੀ ਆ।
ਜੋ ਤੂੰ ਸੌਦਾ ਕਰਦਾ ਖਰੀਦਦਾ, ਮਾੜੇ ਨੂੰ ਵੀ ਮੁਕੱਦਰਾ ਅਰਥ ਕਰਦਾ ਹੈ।
ਲਾਇਓ ਵੀਰ ਜੀ, ਅੱਗੋਂ ਪਿੱਛੋਂ ਆਰਡਰ ਕੁਆਲਿਟੀ ਵੇਖੋ, ਤੇ ਬਹੁਤ ਸੋਹਣੀ ਬੇਲ ਆ, ਚੈੱਕ ਕਰੋ ਆਰਡਰ ਕੁਆਲਿਟੀ। ਪੰਡਾਂ ਜਿਹਨੂੰ ਆਂਦੇ ਨਾ, ਉਹ ਪਾਈਆਂ। ਤੇ ਥਣ ਦੋਸਤੋ ਵੇਖ ਸਕਦੇ ਹੋ ਤੁਸੀਂ ਬਹਿਣੀ ਵਾਲੇ ਪਾਸਿਓਂ ਮੁੱਠੀ ਵਾਲਾ ਥਣ ਤੇ ਇੱਕੋ ਜਿੱਕੇ ਚਾਰੇ ਥਾਣੇ ਆ, ਬਿਲਕੁਲ ਨਾੜਾਂ ਦੇ ਦੀਆਂ। ਬਾਈ ਉਹਨਾਂ ਨਾਲ ਕਰਦੇ ਗੱਲ, ਕਿੰਨਵਾਂ ਸੂਆ ਤੇ ਕੀ ਰਿਵਾਜ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਹਾਂ ਜੀ।
ਕਿੰਨਵਾਂ ਸੂਆ ਜੀ?
ਤੀਜਾ।
ਤੀਜਾ ਸੂਆ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਆ?
ਇਹ ਸੂਈ ਹੈ, ਕੱਲ੍ਹ ਹੀ ਸੂਈ ਹੈ।
ਅੱਛਾ ਅੱਛਾ, ਕੱਲ੍ਹ ਹੀ ਸੂਈ ਆ।
ਵੱਛੀ ਵੱਛੀ ਹਾਂ ਵੱਛੀ।
ਵੱਛੀ ਮਗਰ ਚੰਗੇ ਟੀਕੇ ਦੀ ਆ।
ਹਾਂ ਹਾਂ ਅੱਛਾ।
ਤੇ ਕਿੰਨਾ ਬੋਲਾ ਜੀ?
ਬੋਲਾ ਹੋ ਗਿਆ ਥੱਲੇ ਤੇਰਾਂ ਕਿਲੋ।
ਤੇਰਾਂ ਕਿਲੋ। ਕਰ ਦੂ ਸਤਾਰਾਂ ਅਠਾਰਾਂ ਲੀਟਰ ਦੁੱਧ?
ਹਾਂ, ਵੀਹ ਦਿੰਦੀ ਦੁੱਧ।
ਵੀਹ ਦਿੰਦੀ ਆ। ਇਹ ਘਰ ਦੀ ਕਿ ਵਪਾਰ ਲੈਂਦਾ ਜੀ?
ਵਪਾਰ ਲੈਣਾ।
ਵਪਾਰ ਲੈਂਦਾ। ਤੇ ਕੀ ਡਿਮਾਂਡ ਕਰਦੇ ਜੋ?
ਇਹ ਦੇਣੀ ਸੱਠ ਹਜ਼ਾਰ ਦੀ ਹੈ।
ਸੱਠ ਹਜ਼ਾਰ ਦੀ ਦੇਣੀ ਆ। ਠੀਕ ਹੈ, ਨੰਬਰ ਦੱਸ ਦਿਓ।
ਨੰਬਰ ਅਠਾਨਵੇਂ ਅੱਠ ਚੁਰਾਸੀ ਚੌਂਤੀ ਅੱਠ ਪੰਦਰਾਂ।
ਠੀਕ ਹੈ ਜੀ। ਮੋਹਰਾ ਨਸਲ ਦੀ ਝੋਟੀ ਚੈੱਕ ਕਰੋ, ਕੁੰਡਾ ਸਿੰਗ, ਫੇਸ ਕੁਆਲਿਟੀ ਜੈਡ ਬਲੈਕ ਵਾਲੀ, ਤੇ ਚੰਗੀ ਬੇਲ, ਚੰਗਾ ਪਿੱਠ ਪੂੜਾ, ਆਰਡਰ ਕੁਆਲਿਟੀ ਦੇਖੋ। ਲਾਇਓ ਜੀ, ਬਹੁਤ ਸ਼ਾਨਦਾਰ ਆਰਡਰ ਕੁਆਲਿਟੀ ਆ, ਚੰਗੀ ਲੰਥ, ਚੰਗੀ ਹਾਈਟ ਆ। ਤੇ ਬਾਈ ਉਹਨਾਂ ਤੋਂ ਲਵਾਂਗੇ ਜਾਣਕਾਰੀ ਕਿੰਨੇ ਦਿਨ ਸੂਣ ਚ ਰਹਿੰਦੇ ਆ। ਬਹਿਣੀ ਵਾਲੇ ਪਾਸੋਂ ਥਣ ਚੈੱਕ ਕਰੋ ਦੋਸਤੋ, ਬਹੁਤ ਸੋਹਣਾ ਥਣ, ਮੁੱਠੀ ਵਾਲਾ ਥਣ ਆ ਤੇ ਨਾੜਾ ਦੇ ਦੀਆਂ। ਤੇ ਕਿੰਨਵਾਂ ਸੂਆ ਵੀਰ ਜੀ?
ਦੂਜਾ ਜੀ।
ਦੂਜਾ ਸੂਆ। ਕਿੰਨੇ ਦਿਨ ਬਾਕੀ ਆ?
ਉਹ ਲੋਕ ਵੀ ਪੰਜ ਚਾਰ ਦਿਨ ਹੀ।
ਉਹਨਾਂ ਦਿਨੋਂ ਤਾਂ ਬਹੁਤ ਸੋਹਣੀ ਬਣ ਜੂਗੀ।
ਪੂਰੀ ਪੂਰੀ ਵਧੀਆ।
ਠੀਕ, ਤੇ ਚਵਾ ਚੂ ਵਧੀਆ ਬਿਲਕੁਲ।
ਇਹ ਕੋਕੇ ਹੈ ਜਮਾ, ਪੰਦਰਾਂ ਕਿਲੋ ਦੁੱਧ ਦਿੰਦੀ ਹੈ।
ਠੀਕ, ਪੰਦਰਾਂ ਕਿਲੋ ਆਪਾਂ ਮੰਨ ਲਾ ਗਰੰਟੀ ਨਾਲ ਦਵਾਂਗੇ ਪੰਦਰਾਂ ਕਿਲੋ ਦੁੱਧ ਦਾ।
ਹਾਂਜੀ ਹਾਂਜੀ।
ਤੇ ਕੀ ਡਿਮਾਂਡ ਕਰਦੇ ਜੋ?
ਇਹਦਾ ਮੁੱਲ ਇੱਕ ਸੱਠ ਹੈ।
ਇੱਕ ਸੱਠ ਦੇਣ ਲੈਣ ਵਾਲਾ ਕਿ ਜਾਂ ਹੋ ਜੂ ਮਾਨਤਾਨ ਫੋਨ ਤੇ?
ਉਹ ਜੋ ਮਾਨਤਾ ਨੂੰ।
ਚਲੋ ਨੰਬਰ ਦੱਸ ਦਿਓ।
ਨੰਬਰ ਉਹੀ ਅਠਾਨਵੇਂ ਅੱਠ ਚੁਰਾਸੀ ਚੌਂਤੀ ਅੱਠ ਪੰਦਰਾਂ।
ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਕਰੋ ਚੈੱਕ, ਆਰਡਰ ਕੁਆਲਿਟੀ ਵੇਖੋ, ਬਹੁਤ ਸ਼ਾਨ। ਲੈ ਜੀ, ਸ਼ਾਨਦਾਰ ਝੋਟੀ ਹੈ, ਜੈਡ ਬਲੈਕ ਕਾਲੀ, ਫੇਸ ਕੁਆਲਿਟੀ, ਸਿੰਗ, ਬੇਲ ਵੀ ਸ਼ੇਪ ਦੇ ਵਿੱਚ ਨਿੱਕੀ ਵੱਖੀ ਵਾਲੀ ਝੋਟੀ ਆ ਤੇ
ਰਾਣੀ ਮੈਂ ਆ ਰਾਣੀ,
ਬਹੁਤ ਠੰਡੇ ਸੁਭਾਅ ਦੀ।
ਬਹੁਤ ਠੰਡੇ।
ਤੇ ਥਣ ਚੈੱਕ ਕਰੋ ਬਹਿਣੀ ਵਾਲੇ ਪਾਸੋਂ ਦੋਸਤੋ, ਥਣ ਵੇਖੋ, ਬਹੁਤ ਸੋਹਣਾ ਥਣ ਲੱਗਾ ਝੋਟੀ ਨੂੰ ਤੇ ਹੈ ਵੀ ਬਹੁਤ ਸੀਲ ਤੇ ਠੰਡੇ ਸੁਭਾਅ ਦੀ ਆ। ਆਪਾਂ ਕਰਦੇ ਭਾਊ ਨਾਲ ਗੱਲ ਉਹਨਾਂ। ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ।
ਕਿੰਨਵਾਂ ਸੂਆ ਜੀ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ, ਸੂਈ ਨੂੰ ਤਾਂ ਹੋ ਗਿਆ ਹੋ ਜੀ ਤਿੰਨ ਮਹੀਨੇ।
ਤਿੰਨ ਮਹੀਨੇ।
ਹਾਂਜੀ ਹਾਂ ਹਾਂ ਹਾਂਜੀ।
ਲੱਗਦੀ ਤਾਂ ਜਿਵੇਂ ਤਾਜੀ ਸੂਈ ਹੁੰਦੀ ਕਰਮਾਂ ਵਾਲੀ।
ਹਾਂ, ਦੁੱਧ ਹੁਣ ਇਹਦੇ ਤੇਰਾਂ ਕਿਲੋ ਹੈ ਜੀ।
ਤੇ ਕਿੰਨਾ ਦੁੱਧ ਤਿਆਰ ਹੈ ਜੀ? ਮਗਰ ਕੱਟੀ ਕਟਾ?
ਮਗਰ ਕੱਟੀ।
ਕੱਟੀ ਆ।
ਕੱਟੀ।
ਚਲੋ ਉਹ ਵੀ ਝੋਟੀ ਬਣ ਗਈ ਤਿੰਨਾਂ ਮਹੀਨੇ, ਹੁਣ ਤਾਂ ਪੱਠੇ ਪੁੱਠੇ ਮੂੰਹ ਮਾਰ ਲੱਗ ਪਈ।
ਹਾਂ ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਕੀ ਡਿਮਾਂਡ ਕਰਦੇ ਜੋ?
ਡਿਮਾਂਡ ਇਹਦੀ ਪਚਾਨਵੇਂ ਹਜ਼ਾਰ ਹੈ ਜੀ ਲੈਣ ਦੀ।
ਕੱਲਾ ਪਚਾਨਵੇਂ?
ਪਚਾਨਵੇਂ।
ਅੱਛਾ
ਕੋਈ ਕਾ ਤਾਂ ਲਾਇਆ ਨਹੀਂ ਫਿਰ ਤਾਂ ਤੋਕੜ ਕਰਕੇ।
ਬੱਚਾ ਵੱਡਾ ਕਰਕੇ ਲਾਉਂਦੇ ਨਾ।
ਚਲੋ ਬੱਚਾ ਤੋਂ ਗੱਲ ਹੈਗੀ, ਪਰ ਝੋਟੇ ਵੀ ਸ਼ਾਨਦਾਰ ਆ, ਭੁੱਸੀ ਨਹੀਂ ਕਿਸੇ ਗੱਲੋਂ ਵੀ।
ਹਾਂ ਹੈ ਸ਼ਾਨਦਾਰ। ਹਾਂ ਹਾਂ ਹਾਂ,
ਇਹਦਾ ਮੱਤ ਘਰ ਦੇ ਸੱਜਰਾਂ ਦਾ ਦੁੱਧ ਬਹੁਤ ਹੈ।
ਆਹੋ, ਮੈਂ ਲੱਗਦੀ ਵੇਖਣ ਨੂੰ ਸੱਜਰੀ, ਮੈਂ ਤਾਂ ਆਪ ਪੁੱਛਿਆ ਹੈ।
ਦੁੱਧ ਦੇ ਹਿਸਾਬ ਨਾਲ ਸੱਜਰ ਹੈ,
ਹਾਂ ਹਾਂ, ਤੇਰਾਂ ਲੀਟਰ ਮਾਈ ਥੱਲੇ ਦੁੱਧ ਬੜਾ ਹੁੰਦਾ ਜੀ,
ਰਕਮ ਦੇ ਹਿਸਾਬ ਨਾਲ ਤੋਕੜਾ, ਦੁੱਧ ਦੇ ਹਿਸਾਬ ਨਾਲ ਸੱਜਰ ਹੈ।
ਸੱਜਰ ਆ, ਤੇਰਾਂ ਲੀਟਰ ਦੁੱਧ ਬੜਾ ਹੁੰਦਾ ਹੈ।
ਹਾਂ ਬਹੁਤ ਹੈ ਜੀ।
ਨਾਲੇ ਹੁਣ ਸਿਆਲ ਤਾਂ ਹੋਣੀ ਚੜਿਆ, ਠੰਡ ਤਾਂ ਹੋਣੀ ਪੈਣ ਲੱਗੀ ਹੈ ਦੇਖ ਤਾਂ ਕਰੇ।
ਬਾਕੀ ਤੁਸੀਂ ਥਣ ਥੁਣ ਦੇਖੋ ਕਿੰਨਾ ਰੰਗ ਰੂਪ ਹੈ ਕੱਟੀ ਦਾ।
ਨਹੀਂ, ਬਹੁਤ ਸਾਫ਼ ਝੋਟੀ ਆ।
ਹਾਂ ਪਲੀ ਹੈ ਦਾਣੇ ਦੀ, ਕੋਈ ਐਂ ਤਾਂ ਹੈ ਨਹੀਂ।
ਅੱਛਾ, ਪਚਾਨਵੇਂ ਹਜ਼ਾਰ ਉਹ ਚੋਂ ਮੰਨ ਲਓ ਫੋਨ ਤੇ ਹੋ ਜੂ ਥੋੜਾ ਬਹੁਤ।
ਹਾਂਜੀ, ਉਹ ਹੋ ਜਾਏਗਾ ਇਹਨਾਂ ਦੇ ਹੋ ਜਾਏਗਾ।
ਚਲੋ ਨੰਬਰ ਦੱਸ ਦਿਓ ਯਾਰ।
ਹਾਂਜੀ, ਨੰਬਰ ਲਿਖ ਲਓ ਜੀ, ਚੁਰਾਨਵੇਂ ਛੇ ਸੌ ਤਰਤਾਲੀ ਚੁਰੰਜਾ ਅੱਠ ਸੌ ਤਿੰਨ।
ਹਾਂਜੀ ਠੀਕ ਹੈ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਪਿੱਠ ਪੂੜਾ ਚੈੱਕ ਕਰੋ, ਚੰਗੀ ਹਾਈਟ, ਚੰਗੀ ਲੈਂਥ, ਫੇਸ ਕੁਆਲਿਟੀ ਚੈੱਕ ਕਰੋ, ਕੁੰਡਾ ਸਿੰਗ ਤੇ ਜੈਡ ਬਲੈਕ ਵਾਲੀ ਨਿੱਕੀ ਵੱਖੀ ਦੇ ਵਿੱਚ ਝੋਟੀ ਆ। ਆਰਡਰ ਕੁਆਲਿਟੀ ਚੈੱਕ ਕਰੋ ਕਰਮ ਵਾਲੀ ਦੀ, ਬਹੁਤ ਸ਼ਾਨਦਾਰ ਝੋਟੀ। ਲੈ ਵੀਰ ਜੀ, ਗਾਵਾਂ ਵਾਂਗੂ ਐ ਟੈਟ ਕਸਵਾਂ ਚੱਡਾ ਇਹ ਤੇ ਬਹੁਤ ਸੋਹਣਾ ਕੱਢਿਆ ਤੇ ਰਾਜੀ ਰੂਜੀ ਬਹੁਤ ਸੋਹਣੀ। ਦੋਸਤੋ, ਸਾਡਾ ਫਰਜ਼ ਆ ਤੁਹਾਨੂੰ ਪਸ਼ੂ ਵਿਖਾਉਣਾ, ਟਿੱਪ ਕੇ ਚੋ ਕੇ ਆਪਣੀ ਤਸੱਲੀ ਕਰਕੇ ਤੁਸੀਂ ਪੈਸੇ ਲਾਉਣੇ, ਅਗਲੇ ਨੇ ਤੁਹਾਨੂੰ ਚੀਜ਼ ਦੇਣੀ ਆ, ਦੋਵੇਂ ਤਰ੍ਹਾਂ ਤਸੱਲੀ ਕਰ ਲਿਆ। ਤੇ ਬਹਿਣੀ ਵਾਲੇ ਪਾਸਿਓਂ ਥਣ ਵੇਖ ਸਕਦੇ ਹੋ ਦੋਸਤੋ, ਬਹੁਤ ਸੋਹਣਾ। ਤੇ ਵੀਰ ਜੀ ਉਹਨਾਂ ਨਾਲ ਕਰਦੇ ਗੱਲ, ਕਿੰਨਵਾਂ ਸੂਆ, ਕੀ ਡਿਮਾਂਡ? ਸਤਿ ਸ਼੍ਰੀ ਅਕਾਲ ਜੀ। ਕਿੰਨਵਾਂ ਸੂਆ ਵੀਰ ਜੀ?
ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਠ ਦਿਨ ਹੋ ਗਏ ਜੀ, ਹਫਤਾ ਸੂਈ।
ਆ ਦੋਸਤੋ, ਮਗਰ ਕੀ ਹੈ ਜੀ?
ਕੱਟਾ ਜੀ।
ਕੱਟਾ ਵੇਖ ਲਓ, ਤਾਜ਼ਾ ਹੈ ਜੀ ਤੇ ਜੈਡ ਬਲੈਕ ਆ ਸਾਰਾ ਹੀ ਉਦਾਂ। ਤੇ ਕਿੰਨਾ ਦੁੱਧ ਤਿਆਰ ਹੈ ਜੀ?
ਇਹ ਚੌਦਾਂ ਲੀਟਰ ਦੁੱਧ ਤਿਆਰ ਹੈ ਜੀ।
ਮਿਣਵਾ ਕੰਡਿਆ ਜਿਹੜਾ ਬਚਵਾ ਸਕਦੇ।
ਹਾਂਜੀ, ਨਿਮੇੜਮਾ ਕੰਡੇ। ਹਾਂਜੀ, ਚਵਾ ਸਕਦੇ ਘਰੇ।
ਠੀਕ ਹੈ। ਤੇ ਕੀ ਡਿਮਾਂਡ ਕਰਦੇ ਜੀ?
ਇੱਕ ਚਾਲੀ ਮੁੱਲ ਕਰਦੇ ਆ ਜੀ।
ਦੇਣ ਲੈਣ
ਬਸ ਜਾਇਜ਼ ਹੀ ਹੈ ਜੀ, ਮਾੜਾ ਮੋਟਾ।
ਜੈ ਜੀ।
ਹਾਂ, ਮਾਨ ਤਾਨ ਜਾਂ ਮਾਨ ਤਾਨ ਜਾਂ ਕਰ ਦਿਆਂਗੇ।
ਚਲੋ ਫੋਨ ਤੇ ਹੋ ਜੂ ਉਹ ਤਾਂ। ਨੰਬਰ ਦੱਸ ਦਿਓ।
ਅਠਾਨਵੇਂ ਅੱਠ ਸੌ ਤਿਰਾਸੀ ਜੀ, ਸੱਠ ਤਿੰਨ ਸੌ ਚੁਰਾਨਵੇਂ।
ਅੱਛਾ ਜੀ, ਠੀਕ ਹੈ ਜੀ। ਤੇ ਦੋਸਤੋ, ਬਹੁਤ ਸੋਹਣੀ ਝੋਟੀ ਆ, ਠੰਡੀ ਧੀਰੀ ਆ ਤੇ ਕੋਈ ਏਡੀ ਕਾਹਲੀ ਨਹੀਂ, ਉਲਟ ਬਹਿਣੀ ਵਾਲੇ ਪਾਸੋਂ ਥਣ ਵੇਚ ਸਕਦੇ ਹੋ। ਤੇ ਜੈਡ ਬਲੈਕ ਕੱਟਾ ਥੱਲੇ ਤੇ ਜੈਡ ਬਲੈਕ ਹੀ ਆਪ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਆ, ਫੇਸ ਕੁਆਲਿਟੀ ਤੇ ਅਡਰ ਕੁਆਲਿਟੀ ਚੈੱਕ ਕਰੋ। ਮੈਂ ਚੇਚਾ ਵੀਰ ਨੂੰ ਕਿਹਾ ਵੀ ਇਹ ਆਪਣੀ ਝੋਟੀਆਂ ਦਾ ਆਪਣੀ ਆ ਤੇ ਅਡਰ ਕੁਆਲਿਟੀ ਮਹਾਰਾਜ ਨੇ ਇੰਨੀ ਸੋਹਣੀ ਲਾਈ ਇਹਨੂੰ ਵੀ ਛੱਡ ਹੀ ਗੱਲਾਂ ਦੋ। ਲੈ ਜੀ, ਬਹੁਤ ਸੋਹਣੀ ਤੇ ਪਤਲਾ ਫੇਸ, ਪਤਲਾ ਸਿੰਗ, ਰਿੰਗ ਸਿੰਗ ਆ। ਵੇਖਿਓ ਵੇਖਿਓ ਵੀਰ, ਫੇਸ ਕੁਆਲਿਟੀ ਚੈੱਕ ਕਰੋ ਤੁਸੀਂ। ਤੇ ਨਿੱਕੀ ਵੱਖੀ ਦੇ ਵਿੱਚ ਝੋਟੀ ਆ ਜਾਂਦੀ ਏ। ਥਣ ਬਹਿਣੀ ਵਾਲੇ ਪਾਸੋਂ ਦੋਸਤੋ ਚੈੱਕ ਕਰੋ, ਬਹੁਤ ਸੋਹਣਾ ਥਣ ਲੱਗਾ, ਪਰ ਬਹੁਤ ਸੋਹਣੀ ਅਡਰ ਕੁਆਲਿਟੀ, ਚੌਰਸ ਤੇ ਸਪੇਸ ਵੇਖੋ ਥਣਾਂ ਦੇ ਵਿੱਚ, ਵਿੱਥ ਵੇ ਪੈਂਦੀ। ਤੇ ਵੀਰ ਜੀ ਉਹਨਾਂ ਨਾਲ ਕਰਦੇ ਗੱਲ ਤੇ ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਵੀਰ ਜੀ।
ਦੂਜੇ ਸੂਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿੰਨਵਾਂ ਸੂਆ ਜੀ?
ਦੂਜੇ ਦੂਜੇ ਚਾਰ ਦਿਨ।
ਕਿੰਨੇ ਦਿਨ ਹੋ ਗਏ ਸੂਈ ਨੂੰ? ਮਗਰ ਕੀ ਹੈ ਜੀ?
ਮਗਰ ਕੱਟਾ।
ਕੱਟਾ। ਦੋਸਤੋ, ਚਾਰ ਦਿਨ ਹੋ ਗਏ ਸੂਈ ਨੂੰ ਤੇ ਮਗਰ ਕੱਟਾ ਆਜੋ। ਬੋਲਾ ਹੀ ਚੱਲ ਰਿਹਾ ਹੋਣਾ। ਕਿੰਨਾ ਬੋਲਾ ਜੀ?
ਬਾਰਾਂ ਲੀਟਰ।
ਐ ਮਿਨੀਮਮ ਕਿੰਨਾ ਦੁੱਧ ਕਰ ਜੂਗੀ?
ਦੁੱਧ ਕਰ ਦਿਓ ਸਤਾਰਾਂ ਅਠਾਰਾਂ ਲੀਟਰ।
ਸਤਾਰਾਂ ਅਠਾਰਾਂ ਲੀਟਰ ਗਰੰਟੀ ਨਾਲ।
ਗਰੰਟੀ।
ਕੀ ਡਿਮਾਂਡ ਕਰਦੇ ਹੋ?
ਇੱਕ ਚਾਲੀ।
ਦੇਣ ਲੈਣ ਇੱਕ ਦੀ ਦੀ।
ਇੱਕ ਤੀਹ ਦੀ।
ਨੰਬਰ ਦੱਸ ਦਿਓ।
ਤਿਰਾਸੀ ਜ਼ੀਰੋ ਬਹੱਤਰ ਪਚਾਸ ਦੋ ਸੌ ਨੱਬੇ।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਐਚ ਐਫ ਗਾਂ ਹੈ ਤੇ ਕੱਦ ਵੇਖੋ ਮਾਸ਼ਾਅੱਲਾ ਗਾਂ ਦਾ, ਬੋਦੀ ਵਾਲੀ ਗਾਂ ਤੇ ਬੇਲ ਵੇਖੋ ਤੇ ਆਰਡਰ ਕੁਆਲਿਟੀ ਵੇਖੋ ਤੁਸੀਂ। ਜੇ ਕੱਦ ਕਾਠ ਹੈ ਤਾਂ ਸਾਰੀਆਂ ਚੀਜ਼ਾਂ ਇਹਦੇ ਕੋਲ ਹੈਗੀਆਂ। ਬਹੁਤ ਸ਼ਾਨਦਾਰ ਗਾਂ ਜੀ। ਲੈ ਆਓ ਜੀ। ਉਹ ਬਾਈ ਦਾ ਕੱਦ ਵੇਖੋ ਤੇ ਗਾਂ ਦਾ ਕੱਦ ਵੇਖੋ, ਲੰਥ ਬਹੁਤ ਤਗੜੀ ਆ। ਪਿਓਰ ਐਚ ਐਫ ਦੇ ਵਿੱਚ ਗਾਂ ਦੋਸਤੋ, ਚੈੱਕ ਕਰੋ ਤੁਸੀਂ। ਲੈ ਬਾਈ ਉਹਨੂੰ ਉੱਥੇ ਲੈ, ਡੱਕ ਲਈ ਮਾੜਾ ਜੀ। ਥਣ ਵੇਖੋ ਦੋਸਤੋ, ਬਹੁਤ ਸ਼ਾਨਦਾਰ ਤੇ ਠੰਡੀ ਸੀਲ। ਤੇ ਬਾਈ ਹੁਣਾਂ ਨਾਲ ਕਰਦੇ ਆਂ ਗੱਲ। ਉਹ ਤੇ ਇੱਥੇ ਲੱਗ ਗਿਆ ਜੋ ਗਾਂ ਦੇ ਵੀਰ, ਲੱਗ ਗਿਆ ਜੋ। ਅੱਛਾ ਅੱਛਾ, ਆ ਜਾਓ ਲੱਗ ਗਏ।
ਆਰਡਰ ਕੁਆਲਿਟੀ ਦੋਸਤੋ ਚੈੱਕ ਕਰੋ, ਬਹੁਤ ਸ਼ਾਨਦਾਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਠੀਕ ਹੈ ਜੀ।
ਕਿੰਨਵਾਂ ਸੂਆ ਵੀਰ ਜੀ ਤੇ ਮੂੰਹੋਂ ਕਿੱਦਾਂ?
ਇਹ ਦੂਜਾ ਸੂਆ ਜੀ, ਮੂੰਹ ਛਿੱਗੀ ਹੈ।
ਮੂੰਹੋਂ ਛਿੱਗੀ। ਕਿੰਨਾ ਤੋਂ ਕਿੰਨੇ ਦਿਨ ਹੋ ਗਏ ਸੂਈ ਨੂੰ?
ਦੁੱਧ ਇਹ ਸੂਈ ਅੱਜ ਚੌਥਾ ਦਿਨ ਹੈ ਜੀ।
ਬੌਲੇ ਜੀ ਆ।
ਹਾਂਜੀ, ਬੌਲੇ ਦੁੱਧ ਹੋਣਾ ਹੈਗਾ ਬੱਤੀ ਕਿਲੋ ਤਿਆਰ, ਬੌਲੇ ਦੇ ਵਿੱਚ ਸਤਾਈ ਕਿਲੋ ਕੱਢਦੇ ਹੋਣੇ,
ਕਿੰਨਾ ਬੌਲਾ ਜੀ? ਅੱਛਾ, ਬੌਲੇ ਦੇ ਵਿੱਚ ਹੀ, ਜਾਣੀ ਕਿ ਫਿਰ ਮੰਨ ਕੇ ਚਲੋ ਚਾਲੀ ਪਲੱਸ ਤਾਂ ਜਾਊਗੀ ਜੇ ਮੰਨ ਲਾ ਇਹ ਬੌਲੇ ਚੱਲਣ ਦੇ ਹੀ।
ਚਾਲੀ ਪਲੱਸ ਜੀ ਜਮਾ ਪੱਕਾ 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 ਜੀ।
ਠੀਕ ਹੈ, ਕੀ ਡਿਮਾਂਡ ਕਰਦੇ ਜੋ?
ਡਿਮਾਂਡ ਇਹਦੀ ਡੇਢ ਮੰਗਦੇ ਆ ਜੀ, ਦੇਣ ਲੈ ਇੱਕ ਚਾਲੀ ਦੇ ਦਿਆਂਗੇ।
ਦੇਣ ਲੈਣ ਜਿਹੜਾ। ਠੀਕ ਹੈ, ਮੋਬਾਈਲ ਨੰਬਰ ਦੱਸ ਦਿਓ।
ਬਿਆਸੀ ਅੱਠ ਚਾਲੀ ਪੈਂਤੀ ਦੋ ਸੌ ਪਚਾਸੀ।
ਹਾਂਜੀ, ਅੱਛਾ ਜੀ, ਠੀਕ ਹੈ। ਦੋਸਤੋ ਕਿਹੜਾ ਪਿੰਡ ਹੈ ਜੀ?
ਕਾਲਾ ਸਰਪੰਚ ਹੈ ਪਿੰਡ ਜੀ, ਹਿੰਗਣਾ ਪਿੰਡ ਹੈ, ਸਰਪੰਚ ਪਿੰਡ ਮੌਕੇ ਦੇ ਹੁਣ ਸਰਪੰਚ ਆਪਾਂ।
ਅੱਛਾ, ਮੌਕੇ ਤੇ।
ਹਾਂਜੀ, ਵਧਾਈ ਹੋਵੇ ਬਹੁਤ।
ਚਲੋ ਵਧਾਈ ਹੋਵੇ ਪਹਿਲਾਂ ਤਾਂ। ਠੀਕ ਦੋਸਤੋ, ਗਾਂ ਬਹੁਤ ਹੀ ਸੋਹਣੀ ਆ ਤੇ ਬੇਕਮਾਲ ਆ, ਤੇ ਹਾਈਟ ਵੇਖੋ ਤੁਸੀਂ, ਤੇ ਉਲਟ ਬਹਿਣੀ ਵਾਲਾ ਪਾਇਓ ਥਾਂ, ਬਹੁਤ ਸ਼ਾਨਦਾਰ। ਤੇ ਬਾਈ ਨਾਲ ਕਰ ਲਿਓ ਸੰਪਰਕ। ਤੋਰ ਕੇ ਵਿਖਾ ਇਹਨੂੰ ਤੋਰ ਲਓ। ਦੋਸਤੋ ਚੈੱਕ ਕਰੋ, ਮੋਹਰਾ ਨਸਲ ਦੇ ਵਿੱਚ ਝੋਟੀ, ਰਿੰਗ ਸਿੰਘ, ਮੀਡੀਅਮ ਹਾਈਟ, ਪਰ ਪਿੱਠ ਪੂੜਾ ਚੈੱਕ ਕਰੋ ਤੁਸੀਂ, ਅਡਰ ਕੁਆਲਿਟੀ ਰਾਜੀ ਪੂਰੀ ਝੋਟੀ ਤੇ ਬਹੁਤ ਸੋਹਣੀ ਝੋਟੀ। ਮੜੀ ਡੱਕ ਥਾਣ ਵੇਖ ਸਕਦੇ ਉਲਟ ਬਹਿਣੀ ਵਾਲੇ ਪਾਸਿਓਂ, ਬਹੁਤ ਸੋਹਣਾ ਥਾਣ ਹੈ। ਲੈ ਮੜੀ ਤੋਰ ਲਓ ਵੀਰ। ਚਲੋ ਜੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।
ਕਿੰਨਵਾਂ ਸੂਆ ਜੀ?
ਦੂਜਾ ਦੂਜਾ
ਦੂਜਾ। ਕਿੰਨੇ ਦਿਨ ਬਾਕੀ ਹੈ ਜੀ?
ਇਹ ਪੰਦਰਾਂ ਕੁ ਦਿਨ ਬਾਕੀ ਹੈ।
ਉਹਨਾਂ ਦਿਨ ਤਾਂ ਬਹੁਤ ਸੋਹਣੀ ਬਣ ਜੂਗੀ।
ਹਾਂ
ਠੀਕ ਹੈ। ਦੂਜਾ ਸੂਆ, ਕੀ ਡਿਮਾਂਡ ਕਰਦੇ ਜੋ ਤੇ ਕੀ ਦੁੱਧ ਦੀ ਮੰਨ ਲਓ ਉਮੀਦ ਆ?
ਹਾਂਜੀ, ਹਾਂ ਹਾਂ ਡੇਢ ਲੱਖ। ਦੁੱਧ ਪਾ ਦੂਗੀ ਵੀਹ ਕਿੱਲੋ।
ਅੱਛਾ, ਰਾਜੀ ਝੋਟੀ। ਅੱਛਾ, ਡੇਢ ਚੋਂ ਕੋਈ ਮਾਨਤਾਨ?
ਮਾਨਦਾਨ ਕਰ ਦਾਂਗੇ ਪੰਜ ਚਾਰ ਹਜ਼ਾਰ ਦਾ, ਹੋਰ ਕੀ ਮਾਨਤਾਨ ਹੈ ਜੀ।
ਨੰਬਰ ਦੱਸ ਦਿਓ
ਬਹੱਤਰ ਦੋ ਹਜ਼ਾਰ ਸਤਾਹਠ ਸੱਤਰ, ਬਹੱਤਰ ਦੋ ਹਜ਼ਾਰ ਸਤਾਹਠ ਸੱਤਰ।
ਫਿਰ, ਦੱਸਿਓ ਮਾੜਾ। ਠੀਕ ਹੈ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਆ, ਚੰਗਾ ਕੱਦ ਕਾਠ ਤੇ ਚੰਗੀ ਹਾਈਟ ਤੇ ਕੁੰਡੇ ਸਿੰਗ ਆ। ਆਰਡਰ ਕੁਆਲਿਟੀ ਚੈੱਕ ਕਰੋ, ਗੱਭਣ ਆ ਜੇ। ਤੇ ਬਾਈ ਨੂੰ ਪੁੱਛਾਂ ਕਿੰਨੇ ਦਿਨ ਰਹਿੰਦੇ ਆ। ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਲਾਇਓ ਜੀ, ਬਹੁਤ ਸ਼ਾਨਦਾਰ
ਕੁਆਲਿਟੀ ਓਕੇ ਹੈ ਜੀ, ਓਕੇ ਜੀ, ਓਕੇ।
ਫੇਸ ਕੁਆਲਿਟੀ, ਕਿਆ ਬਾਤ ਹੈ, ਬਹੁਤ ਸੋਹਣੀ। ਤੇ ਨਿੱਕੀ ਵੱਖੀ ਦੇ ਵਿੱਚ ਆ, ਉਲਟ ਬਹਿਣੀ ਵਾਲੇ ਪਾਸੋਂ ਥਣ ਵੇਖ ਸਕਦੇ ਦੋਸਤੋ, ਸਪੇਸ ਤੇ ਥਣ ਤੇ ਬਹਿਣੀ ਵਾਲੇ ਪਾਸੋਂ ਥਣ ਵੇਖੋ ਤੁਸੀਂ।
ਕੱਚੀ ਕੱਚੀ ਆ।
ਤੇ ਅੱਗੇ ਬਾਈ ਨੂੰ ਪੁੱਛਦੇ ਆ ਕਿੰਨਵਾਂ ਸੂਆ ਤੇ ਕੀ ਗੱਲਬਾਤ ਆ, ਕਿੰਨੇ ਦਿਨ ਬਾਕੀ ਹੈ ਜੀ।
ਭਲੂਣ ਕੱਟੀ ਹੈ ਬਾਈ, ਪਹਿਲਣੀ ਹੈ ਇਹ, ਸੂਗੀ ਪਹਿਲਾ ਸੂਆ, ਪਹਿਲਾ ਸੂਆ ਸੂਗੀ ਬਾਈ ਇਹ।
ਸਤਿ ਸ਼੍ਰੀ ਅਕਾਲ। ਕਿੰਨਵਾਂ ਸੂਆ ਵੀਰ ਜੀ? ਕਿੰਨੇ ਚਿਰ ਦੀ ਹੈ?
ਇਹ ਹੈਗੀ ਤਿੰਨ ਸਾਲ ਦੀ।
ਤਿੰਨ ਸਾਲ ਦੀ।
ਹਾਂਜੀ,
ਚੰਗਾ ਕੱਦ ਕਾਠ ਹੈ। ਪਹਿਲੇ ਸੂਏ ਕੀ ਉਮੀਦ ਕਰਦੇ ਦੁੱਧ ਦੀ?
ਅਸੀਂ ਇਹਨੂੰ ਪੰਦਰਾਂ ਪਲੱਸ ਦੀ ਉਮੀਦ ਕਰਦੇ ਹਾਂ, ਪੰਦਰਾਂ ਪਲੱਸ ਲਾ।
ਕਿਉਂ ਹਾਈਟ ਹੂਟ ਬਹੁਤ ਸੋਹਣੀ ਝੋਟੀ ਦੀ।
ਹਾਂਜੀ ਹਾਂਜੀ,
ਠੀਕ ਹੈ। ਤੇ ਕੀ ਕਿੰਨੇ ਦਿਨ ਬਾਕੀ ਹੈ ਜੀ?
ਇਹਦੇ ਪੰਜ ਦਿਨ ਬਾਕੀ ਹੈ ਜੀ।
ਉਹਨੇ ਦਿਨੋਂ ਤਾਂ ਬਾਂਜੂ ਬਹੁਤ ਸੋਹਣੀ ਥੱਲਿਓ।
ਹਾਂਜੀ ਹਾਂਜੀ, ਇਹ ਤਾਂ ਬਾਕੀ ਪੰਜ ਚਾਰ ਦਿਨ ਤਾਂ ਉੱਤੇ ਵੀ ਲੈਂਦਾ ਜੀ ਪਸ਼ੂ।
ਹਾਂ, ਉਹ ਤਾਂ ਗੱਲ ਹੈਗੀ ਗੱਲ, ਉਹ ਦਸ ਮਹੀਨੇ ਤੋਂ ਉੱਤੇ ਚਾਰ ਮਹੀਨੇ ਚਾਰ ਦਿਨ ਚਲੇ ਹੀ ਜਾਂਦੇ।
ਹਾਂ ਹਾਂ, ਪੂਰੀ ਵਧੀਆ। ਹਾਂਜੀ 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 ਹਾਂਜੀ,
ਠੀਕ ਹੈ, ਜਾਣੀ ਕਿ ਮੰਨ ਕੇ ਚੱਲੀਏ ਵੀ ਨੌ ਦਸ ਦਿਨ ਪਏ ਆ ਜੀ, ਉਹਨਾਂ ਦਿਨੋਂ ਬਹੁਤ ਸੋਹਣੀ ਬਣ ਜੂ।
ਨੌ ਹਾਂ ਨੌ ਦਸ ਦਿਨ ਬਾਕੀ ਪਏ ਆ ਜੀ।
ਕੀ ਡਿਮਾਂਡ ਕਰਦੇ ਹੋ?
ਹਾਂਜੀ ਹਾਂਜੀ, ਸਹੀ। ਇਹੀ ਡਿਮਾਂਡ ਹੈ ਜੀ ਇੱਕ ਲੱਖ ਨੱਬੇ ਹਜ਼ਾਰ।
ਦੇਣ ਲੈਣਾ?
ਦੇਣ ਲੈਣ ਕਰ ਦਾਂਗੇ ਆਪਾਂ ਛੋਟ ਛੱਪਾ ਮਾਨਤਾ ਨਾਲ ਵੱਧ ਤੋਂ ਵੱਧ ਅਗਲੇ ਦਾ।
ਚਲੋ ਠੀਕ, ਨੰਬਰ ਦੱਸ ਦਿਓ ਜੀ।
ਨੰਬਰ ਹੈਗਾ ਚੁਰਾਨਵੇਂ ਸੱਤ ਸੌ ਛਿਆਸੀ ਛੱਬੀ ਅੱਠ ਸੌ ਤਰੇਹਠ ਜੀ।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਮੱਝ ਆ, ਨਾੜਾਂ ਵੇਖ ਲਓ ਪਿੱਛੇ ਦੀਆਂ ਦੀਦੀਆਂ, ਤੇ ਅਜੇ ਗੱਭਣ ਆ ਤਾਂ ਬਾਈ ਨੂੰ ਪੁੱਛਾਂਗੇ ਕਿੰਨੇ ਕੁ ਦਿਨ ਬਾਕੀ ਆ। ਬਹੁਤ ਸੋਹਣਾ ਪਿੱਠ ਪੁੜਾ ਤੇ ਬਹੁਤ ਸੋਹਣੀ ਫੇਸ ਕੁਆਲਿਟੀ ਆ, ਵੇਖ ਸਕਦੇ ਹੋ ਤੁਸੀਂ। ਤੇ ਚੰਗੀ ਰਾਜੀ ਝੋਟੀ ਆ। ਆਰਡਰ ਕੁਆਲਿਟੀ ਚੈੱਕ ਕਰੋ ਤੁਸੀਂ। ਲਾਇਓ ਬਾਈ, ਲਾਇਓ ਜੀ। ਬਹੁਤ ਸ਼ਾਨਦਾਰ ਝੋਟੀ ਆ, ਰਿੰਗ ਕੁੰਡਾ ਸਿੰਗ ਆ, ਜੈਡ ਬਲੈਕ ਅੱਖ ਆ, ਤੇ ਚੈੱਕ ਕਰੋ ਪਤਲੇ ਫੇਸ ਦੀ ਝੋਟੀ ਆ, ਨਿੱਕੀ ਵੱਖੀ ਦੇ ਵਿੱਚ ਤੇ ਪਤਲੇ ਚੰਮ ਦੀ। ਬਾਕੀ ਬਾਈ ਉਹਨਾਂ ਤੋਂ ਕਰਦੇ ਗੱਲਬਾਤ। ਥਣਾਂ ਦੀ ਸਪੇਸ ਵੇਖੋ ਤੇ ਬਹਿਣੀ ਵਾਲੇ ਪਾਸੋਂ ਥਣ ਵੇਖ ਸਕਦੇ ਦੋਸਤੋ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਵੀਰ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂ, ਠੀਕ ਹੈ ਵੀਰ ਜੀ।
ਕਿੰਨਵਾਂ ਸੂਆ ਵੀਰ ਜੀ?
ਇਹ ਤੀਜਾ ਸੂਆ ਸੂਗੀ ਬਾਈ ਜੀ।
ਮੈਨੂੰ ਉਹ ਤਰ੍ਹਾਂ ਲੱਗਦਾ ਜਿਵੇਂ ਪਹਿਲੇ ਦੂਜੇ ਸੂਏ ਹੁੰਦੀ।
ਨਹੀਂ ਨਹੀਂ ਨਹੀਂ, ਤੀਜਾ ਸੂਆ ਵੀਰ ਜੀ।
ਅੱਛਾ, ਤੀਜਾ ਸੂਆ।
ਹਾਂਜੀ ਹਾਂ, ਇਹ ਪਏ ਹੈ ਦਸ ਦਿਨ ਪਏ ਆ ਵੀਰ ਜੀ।
ਕਿੰਨੇ ਦਿਨ ਬਾਕੀ ਹੈ ਜੀ? ਦਸ ਦਿਨ।
ਹਾਂ
ਅੱਗੋਂ ਮੱਝਾਂ ਦੋ ਚਾਰ ਦਿਨ ਉੱਤੇ ਵੀ ਲੈ ਜਾਂਦੀਆਂ ਬਾਦੀ, ਉਹਨਾਂ ਦਿਨੋਂ ਤਾਂ ਬਹੁਤ ਸੋਹਣੀ ਬਣ ਜੂਗੀ।
ਹਾਂਜੀ ਹਾਂ ਹਾਂ, ਬਹੁਤ ਸੋਹਣੀ ਬਾਈ। ਸਤਾਰਾਂ ਕਿਲੋ ਦੁੱਧ ਦੂਜੇ ਸੂਏ ਚੋਇਆ ਇਸ ਥੱਲੇ, ਸਤਾਰਾਂ ਲੀਟਰ ਦੁੱਧ ਖੁੱਲਾ ਚੋਇਆ ਸੀ ਇਹ ਥੱਲੇ।
ਅੱਛਾ, ਸਤਾਰਾਂ ਕਿਲੋ ਦੁੱਧ ਚੋਇਆ। ਹਾਈਟ ਹੂਈਟ ਬਹੁਤ ਸੋਹਣੀ ਆ, ਇਹਨੂੰ ਸਤਾਰਾਂ ਅਠਾਰਾਂ ਐਰਕਾ ਤਾਂ ਫਿਰ ਪਲੱਸ ਜਾਊਗੀ, ਕਿਉਂਕਿ ਸਿਆਲ ਆ, ਸਿਆਲ ਚ ਸੂਣਾ।
ਹਾਂਜੀ ਹਾਂ ਹਾਂ ਹਾਂਜੀ ਹਾਂ, ਐਤਕੀ ਵੀਹ ਤੋਂ ਪਲੱਸ ਜਾਣ ਦੀ ਆਸ ਆ ਸਾਨੂੰ ਐਤਕੀ।
ਠੀਕ, ਕੀ ਕੀ ਡਿਮਾਂਡ ਕਰਦੇ ਹੋ?
ਇਹਦਾ ਤਿੰਨ ਲੱਖ ਰੁਪਏ ਮੰਗਦੇ ਬਾਈ,
ਮਾਨਦਾਨ
ਮਾਨਦਾਨ ਕਰ ਦਾਂਗੇ, ਕੋਈ ਗੱਲ ਨਹੀਂ।
ਨੰਬਰ ਦੱਸ ਦਿਓ।
ਚੁਰਾਨਵੇਂ ਛੇ ਪੰਤਾਲੀ ਛਿਆਸੀ ਇੱਕ ਸੌ ਉਨਾਸੀ।
ਹਾਂਜੀ, ਠੀਕ ਹੈ ਜੀ, ਕਰ ਦਿਓ ਜੀ।
ਇੱਕ ਨੰਬਰ ਹੋਰ ਨੋਟ ਕਰ ਲਓ, ਬਾਹਠ ਤਿੰਨ ਸੌ ਚੁਰਾਨਵੇਂ ਛਿਆਹਠ ਨੌ ਸੌ ਬਵੰਜਾ।
ਹਾਂਜੀ, ਠੀਕ ਹੈ ਜੀ। ਬਾਈ ਦਾ ਨੰਬਰ ਆ।
ਹਾਂ,
ਝੋਟੀ ਬਹੁਤ ਸੋਹਣਾ ਕੱਦ ਆ ਤੇ ਪਿੱਛੇ ਦੀਆਂ ਨਾੜਾਂ ਦੋਸਤੋ ਦੀਦੀਆਂ ਤੁਹਾਨੂੰ ਵੀ ਦੀਦੀਆਂ ਹੋਣੀਆਂ, ਪਤਲੇ ਚੰਮ ਦੀ, ਤੇ ਅਜੇ ਦਸ ਤੋਂ ਬਾਰਾਂ ਦਿਨ ਹੈਗੇ ਆ, ਤੇ ਉਹਨਾਂ ਨੂੰ ਬਹੁਤ ਸੋਹਣਾ ਆਰਡਰ ਕੁਆਲਿਟੀ ਬਣ ਜਾਣੀ ਆ।
ਅਰਜਨ ਕੁੰਗੜ ਦਾ ਟੀਕਾ ਲੱਗਿਆ ਹੋਇਆ ਇਹਦੇ, ਅਰਜਨ ਕੁੰਗੜ ਦਾ।
ਕਿਹਦਾ ਜੀ? ਅਰਜਨ ਕੁੰਗੜ ਦਾ ਟੀਕਾ ਭਰਾਇਆ, ਤੇ ਜੇ ਕੱਟੀ ਦੇਤੀ ਤੇ ਮਾਸ਼ਾਅੱਲਾ ਵੀ ਸੋਨੇ ਤੇ ਸੁਹਾਗਾ ਹੀ ਆ। ਤੇ ਆਰਡਰ ਕੁਆਲਿਟੀ ਚੈੱਕ ਕਰੋ ਤੇ ਬਾਕੀ ਬਾਈ ਨਾਲ ਸੰਪਰਕ ਕਰ ਲਓ। ਲਓ ਦੋਸਤੋ, ਝੋਟੀ ਚੈੱਕ ਕਰੋ, ਬਹੁਤ ਸ਼ਾਨਦਾਰ ਫੇਸ ਕੁਆਲਿਟੀ ਚੈੱਕ ਕਰੋ। ਇਹਨੂੰ ਲੈ ਜਾਓ, ਰਿੰਗ ਸਿੰਗ ਆ, ਬਹੁਤ ਸੋਹਣੀ ਝੋਟੀ ਤੇ ਆਰਡਰ ਕੁਆਲਿਟੀ ਵੇਖੋ ਤੁਸੀਂ। ਲੈ ਬਾਈ, ਚੰਗਾ ਸੋਹਣਾ ਕੱਦ ਕਾਠ ਤੇ ਚੰਗਾ ਸੋਹਣੀ ਬੇਲ, ਨਿੱਕੀ ਵੱਖੀ ਦੇ ਵਿੱਚ ਵੀ ਸ਼ੇਪ ਦੇ ਵਿੱਚ ਝੋਟੀ ਬੰਦ ਪਾਉਣ, ਤੇ ਥਣਾਂ ਦੀ ਕੁਆਲਿਟੀ ਵੇਖੋ ਬਹਿਣ ਵਾਲੇ ਪਾਸੇ, ਬਹੁਤ ਸੋਹਣਾ ਥਣ ਲੱਗਾ। ਬਾਈ ਹੁਣਾਂ ਨਾਲ ਕਰਦੇ ਗੱਲ, ਕਿੰਨਵਾਂ ਸੂਆ ਹੈ, ਕੀ ਡਿਮਾਂਡ ਆ, ਕੀ ਰੇਟ ਆ। ਥਣਾਂ ਦੀ ਕੁਆਲਿਟੀ ਬਹੁਤ ਸ਼ਾਨਦਾਰ ਮਾਈ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਤੁਸੀਂ ਦੱਸੋ?
ਕਿੰਨਵਾਂ ਸੂਆ ਜੀ?
ਇਹਦਾ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ,
ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਚਾਰ ਦਿਨਾਂ ਕੀ ਸੂਈ ਹੋਈ ਜੀ, ਤੇਰਾਂ ਕਿਲੋ।
ਬੌਲੇ ਜੀ ਆ ਜੀ।
हाँ जी, तेरह किलो बोला तैयार है जी।
ਅੱਛਾ, ਚੌਵਾਂ ਦਿਨਾਂ ਤੇਰਾਂ ਕਿਲੋ, ਯਾਨੀ ਕਿ ਸੋਲਾਂ ਸਤਾਰਾਂ ਲੀਟਰ ਦੁੱਧ ਪਾਜੂ।
हाँ जी, हाँ जी।
ਠੀਕ, ਕੀ ਡਿਮਾਂਡ ਕਰਦੇ ਜੋ?
ਡਿਮਾਂਡ ਕਰਦੇ ਜੀ ਡੇਢ ਲੱਖ।
ਡੇਢ ਲੱਖ।
ਹਾਂਜੀ, ਮਾਨਤਾਨ ਮੌਕੇ ਤੇ ਕਰ ਦਾਂਗੇ ਜੀ।
ਮਾਨਤਾਨ ਨੰਬਰ ਦੱਸ ਦਿਓ।
ਨੰਬਰ ਦੱਸੋ ਜੀ। ਅਠਾਨਵੇਂ ਸੱਤ ਸੌ ਵੀਹ
ਅੱਛਾ,
ਸਤਾਈ ਪੰਜ ਸੌ ਚੌਵੀ।
ਠੀਕ ਹੈ ਜੀ। ਦੋਸਤੋ, ਬਹੁਤ ਸੋਹਣੀ ਝੋਟੀ, ਅਡਰ ਕੁਆਲਿਟੀ ਬੇਕਮਾਲ ਆ ਤੇ ਬਾਈ ਨਾਲ ਸੰਪਰਕ ਕਰ ਲਿਓ।